ਪੰਜਾਬ ਦੇ ਹਾਲਾਤ ਨੂੰ ਲੈ ਕੇ ਡਿਸਕਸ਼ਨ ਹੋਈ ਹੈ ਪੰਜਾਬ ਦੇ ਮੌਜੂਦਾ ਹਾਲਾਤ ਨੂੰ ਲੈ ਕੇ ਚਾਹੇ ਉਹਦੇ ਵਿੱਚ ਕਿਸਾਨ ਜਿਹੜੇ ਅੱਜ ਬਾਰਡਰਾਂ ਦੇ ਪਿਛਾ ਰੱਖੇ ਐ ਫੇਰ ਉਹੀ ਹਾਲਾਤ ਮੰੰਜਰ ਫੇਰ ਬਣਦਾ ਜਾ ਰਿਹਾ ਹੈ ਪੰਜਾਬ ਦੇ ਅੰਦਰ ਕਿਸਾਨਾਂ ਦੇ ਬੱਚਿਆਂ ਨੂੰ ਉੱਥੇ ਕੁਝ ਮੌਤਾਂ ਹੋ ਗਈਆਂ ਕੁਝ ਮਾਰੇ ਗਏ ਉਹਨਾਂ ਦੇ ਲੈ ਕੇ ਅੱਜ ਜਿਸ ਤਰ੍ਹਾਂ ਦੇ ਕਿਸਾਨ ਨੂੰ ਇੱਕ ਖੁੱਦੋ ਬਣਾ ਰੱਖੇ ਲੀਡਰ ਖੇਡ ਖੇਡਦੇ ਐ ਮਰ ਕਿਸਾਨ ਰਿਹਾ ਹੈ ਭੂਤ ਕਿਸਾਨ ਰਿਹਾ ਹੈ ਉੱਥੇ ਠੰਢ 'ਚ ਬਾਹਰ ਬੈਠਾ ਐ ਤੇ ਇੱਥੇ ਆਪਣੀ ਰਾਜਨੀਤਿਕ ਰੋਟੀਆਂ ਸੇਕ ਰਿਹਾ ਕਈ ਆਪਣੀ ਦੁਕਾਨਾਂ ਖੋਲੀ ਬੈਠੇ ਐ ਤੇ ਕਿਸਾਨ ਦਾ ਇਹਦੇ ਚ ਭਲਾਈ ਕਿੱਥੇ ਐ ਕੀ ਹੋਣਾ ਚਾਹੀਦਾ ਉਹ ਤੋਂ ਲੈ ਕੇ ਵੀ ਸਾਡਾ ਕਿਸ ਤਰ੍ਹਾਂ ਪੰਜਾਬ ਦੇ ਕਿਸਾਨ ਦੀ ਬਾਹ ਫੜੀ ਜਾਵੇ ਉਹਨੂੰ ਲੈ ਕੇ ਇੱਥੇ ਗੱਲ ਹੋਈ ਐ ਪੰਜਾਬ ਕਿਹੜੇ ਪਾਸੇ ਲੈ ਕੇ ਜਾ ਰਿਹਾ ਭਗਵੰਤ ਮਾਨ ਜੀ ਜਿੱਥੇ ਇੱਕ ਮੁੱਖ ਮੰਤਰੀ ਫਾਰਮਰ ਚੀਫ ਮਿਨਿਸਟਰ ਵੀ ਸੁਰਖਿਤ ਐ ਅੱਜ ਚੰਨੀ ਸਾਹਿਬ ਦੇ ਬਿਆਨ ਲੱਗੇ ਸੀ ਕਹਿੰਦੇ ਜੀ ਮੈਨੂੰ 2 ਕਰੋੜ ਰੁਪਏ ਫਿਰੋਤੀ ਦੇ ਟੈਲੀਫੋਨ ਆ ਗਏ ਲੋਕ ਕਿ ਉਸਦਾ ਚੰਨੀ ਸਾਹਿਬ ਦੇ ਤਾਂ ਕਰੇ ਕਿਸੇ ਨੇ ਦੇਖ ਲਿਓਣੇ 10 ਕਰੋੜ ਰੁਪਏ ਬਿਸਤਰ ਦੇ ਹਟਾ ਪਏ ਸੀਗੇ ਤੇ ਇਹਨਾਂ ਨੇ ਕਿ ਮੰਗ ਲਓ ਦੋ 2 ਕਰੋੜ ਰੁਪਏ ਤੇ ਜਿਹੜਾ ਕੋਈ ਮੁਨੀਆਰੀ ਦੀ ਦੁਕਾਨ ਵਾਲਾ ਛੋਟਾ ਦੁਕਾਨਦਾਰ ਹੈ ਛੋਟਾ ਵਪਾਰੀ ਹੈ ਉਹ ਹੁਣ ਤਾਂ ਪਿੰਡਾਂ ਦੇ ਸਰਪੰਚਾਂ ਕੋਲ ਆਣ ਲੱਗੇ ਟੈਲੀਫੋਨ ਤੇ 5 ਲੱਖ ਰੁਪਏ ਮੰਗਦੇ ਐ ਸਾਹਿਬ ਜੀ ਉਹ ਕਹਿੰਦੇ ਕਿ ਮੈਂ ਆਲਾ ਅਧਿਕਾਰੀਆਂ ਨੂੰ ਸਕਰੀਨਸ਼ਾਟ ਰਿਕਾਰਡਿੰਗ ਸਭ ਕੁਝ ਭੇਜੀਆ ਹਜੇ ਤੱਕ ਕਾਰਵਾਈ ਨਹੀਂ ਐਗਜ਼ੈਕਟਲੀ ਐਗਜ਼ੈਕਟਲੀ ਕੌਣ ਕਰੂਗਾ ਕਾਰਵਾਈ ਸੁਨੀਲ ਜਖੜ ਨੇ ਤੇ ਕਰਨੀ ਨਹੀਂ ਭਗਵੰਤ ਮਾਨ ਜੀ ਨੇ ਕਰਨੀ ਹੈ ਭਗਵੰਤ ਮਾਨ ਜੀ ਨੂੰ ਚੇੜਾ اپنی ذمہ داری ਤੋਂ ਭੱਜਣ ਵਾਸਤੇ ਦੇਖੋ ਭਗਵੰਤ ਮਾਨ ਜੀ ਦਾ ਅੱਜ ਉਥੇ ਜਵਾਬਦੇਹੀ ਬਣਨੀ ਸੀ ਵਿਧਾਨ ਸਭਾ ਚੱਲੀ ਹੈ ਹੁਣ ਉਹਨਾਂ ਨੇ ਕੀ ਖੇਡ ਖੇਡੇ ਭਗਵੰਤ ਮਾਨ ਜੀ ਨੇ ਕੱਲ ਪ੍ਰੈਸ ਕਾਨਫਰੰਸ ਕੀਤੀ ਬੜਾ ਅਡਰਟਾਈ ਬੜੀ ਗੰਭੀਰ ਬੜੀ ਸੀਰੀਅਸ ਬੜੀ ਇੰਪੋਰਟੈਂਟ ਪ੍ਰੈਸ ਕਾਨਫਰੰਸ ਹੋ ਗਈ ਭਗਵੰਤ ਮਾਨ ਜੀ ਦੀ ਤੇ ਨਿਕਲਿਆ ਕਿ ਖੋਦਾ ਪਾੜ ਨਿਕਲੀ ਚੁਈਆ 6 ਵਾਰੀ ਪਹਿਲਾਂ ਜਿਹੜੀ ਕਰ ਚੁੱਕੇ ਹੈ ਵੀ ਮੈਂ ਸੁਖਬੀਰ ਬਾਦਲ ਹੋ ਰਿਆਂ ਦਾ ਜਿਹੜਾ ਉਹ ਸੁਖ ਵਿਲਾਸ ਹੈ ਹੋਟਲ ਉਹ ਤੋੜ ਦੇਣਾ ਹੈ ਨੋਟਿਸ ਕੱਢ ਦੇਣਾ 108 ਕਰੋੜ ਰੁਪਏ ਲੈਣੇ ਤੇ hle ਨਹੀਂ ਹੋਣ ਆ ਕੇ ਲਊਗਾ ਕੇਜਰੀਵਾਲ ਸਾਹਿਬ ਲੈਣਗੇ ਸੁਨੀਲ ਜਾਖੜ ਨੇ ਲੈਣੇ ਕਰੋ ਚਲਾਓ ਕਾਰਵਾਈ ਕਰੋ ਬੁਲਡوزر ਚਲਾਉਣਾ ਬੁਲਡوزر ਚਲਾਓ ਨੋਟਿਸ ਦੇਣਾ ਨੋਟਿਸ ਦਿਓ ਵਾਰੰਟ ਕੱਢਣੇ ਆ ਵਾਰੰਟ ਕਢੋ ਹੁੰਦਾ ਕੁਝ ਵੀ ਨਹੀਂ ਪਰ ਗੱਲ ਉਧਰਲੇ ਪਾਸੇ ਤੋਰਤੀ ਸੁਖਬੀਰ ਬਾਦਲ ਨਾ ਮੈਂ ਸੁਖਵਿਲਾਸ ਆ ਕਰਦੇ ਨਾ ਉਹ ਕਰਦੇ ਨਾ ਆਪਣੀ ਜ਼ਿੰਮੇਵਾਰੀ ਤੋਂ ਭੱਜ ਗਏ ਉਹ ਆਪਣੀ ਜ਼ਿੰਮੇਵਾਰੀ ਤੋਂ ਭੱਜ ਗਏ ਜਿਹੜੀ ਪੰਜਾਬ ਦੀ ਲੋਕਾਂ ਨੇ اپੋਜੀਸ਼ਨ ਪਾਰਟੀ ਦਾ ਰੋਲ ਜਿਹਨੇ ਦਿੱਤਾ ਹੈ ਕਾਂਗਰਸ ਪਾਰਟੀ ਉਹ ਆਪਣੀਆਂ ਕਮਜ਼ੋਰੀਆਂ ਤੇ ਪੱਲਾ ਫਾ ਕੇ ਅੱਜ सेशन ਜੋ ਪਾਜੀ ਗੁਰਦੇਸਾਹ ਬਿਨਾਂ ਕਿਸਾਨੀ ਅंदोलਨ ਚੱਲ ਰਿਹਾ ਹੈ ਦੇਖੋ ਵਧੀਆ ਨਹੀਂ ਮੈਂ ਉਹ ਹੀ ਤਾਂ ਤੁਹਾਨੂੰ ਦੇ ਦੱਸ ਰਿਹਾ ਆ ਸਾ ਵਧੀਆ ਦਾ ਮਾੜਾ ਕੌਣ ਉਹ ਤਾਂ ਲੋਕ ਫੈਸਲਾ ਕਰਨਗੇ ਹੋ ਸਕਦਾ ਸੁਨੀਲ ਤਾਂ ਬਲਦੀ ਨੂੰ ਕਰਦਾ ਹੋਏ ਸੁਨੀਲ ਇੱਧਰ ਬੈਠਾ ਹੈ ਪਰ ਜ਼ਿੰਮੇਵਾਰੀ ਆਪਣੀ ਤੋਂ ਭੱਜਣ ਵਾਸਤੇ ਇਹ ਕਿਉਂਕਿ ਪੰਜਾਬ ਚੰਡੀਗੜ੍ਹ ਦੇ ਅੰਦਰ ਵਿਧਾਨ ਸਭਾ ਹੈ ਤੇ ਚੰਡੀਗੜ੍ਹ ਦੇ ਅੰਦਰ ਮੇਅਰ ਦਾ ਇਲੈਕਸ਼ਨ ਹੁੰਦਾ ਉੱਥੇ ਤਾਂ ਕਾਂਗਰਸ ਤੇ ਆਮ ਆਦਮੀ ਪਾਰਟੀ ਕਿਉਂ ਸ਼ਕਰ ਹੈ ਇੱਥੇ ਆ ਕੇ ਕਿਉਂਕਿ ਉਹਦੇ ਘੇਰਨਾ ਪੈਣਾ ਸੀਗਾ ਕਿਸਾਨ ਜਿਹੜੇ ਕਿਸਾਨਾਂ ਦੇ ਨਾਲ ਖੇਡ ਖੇਡ ਰਹੇ ਹੈ ਭਗਵੰਤ ਮਾਨ ਜੀ ਉਹਨੂੰ ਲੈ ਕੇ ਕਾਂਗਰਸ ਦੀ ਬੰਦੀ ਸੀ ਜ਼ਿੰਮੇਵਾਰੀ ਵੀ ਉਹਨਾਂ ਨੂੰ ਘੇਰ ਦੇ ਉਹ ਗਵਰਨਰ ਨੂੰ ਬੋਲ ਕੇ ਆਪਣਾ ਵਾਕ ਆਊਟ ਕਰਕੇ ਨਿਕਲ ਕੇ ਕਿਉਂਕਿ ਗਵਰਨਰ ਦੇ ਉੱਤੇ ਅਗਰ ਸੁਣਦੇ ਤਾਂ ਹੁਣ 4 ਤਰੀਕ ਨੂੰ ਡਿਬੇਟ ਵੀ ਕਰਨੀ ਪਊਗੀ ਉਹ ਮਾੜਾ ਨਹੀਂ ਕਹਿੰਦੇ ਕਈ ਲੋਕ ਉੱਤੋਂ ਇਸ਼ਾਰਾ ਹੋ ਗਿਆ ਲੀਡਰਾਂ ਨੂੰ ਕਈਆਂ ਦੇ ਆਪ ਦਾ ਪਾਲਾ ਕਿਉਂਕਿ ਸੁਖਬੀਰ ਬਾਦਲ ਜੀ ਤੋਂ ਪਹਿਲਾਂ ਭਗਵੰਤ ਮਾਨ ਜੀ ਦੀ ਉਸ ਵੀਡੀਓ ਨੂੰ ਦੇਖੋ ਜਿਹੜੇ ਪੰਜ ਵਾਰੀ ਇਹਨਾਂ ਨੇ ਕਿਹਾ ਸੀਗਾ ਵੀ ਮੈਂ ਜਿਹੜੀ ਬਸਾਂ ਬਣਾਈਆਂ ਇਹ ਕਾਂਗਰਸੀ ਲੀਡਰ ਫੜ ਕੇ ਅੰਦਰ ਕਰੂੰਗਾ ਕੀਤੇ ਤਾਂ ਨਹੀਂ ਹੁਣ ਉਹਨਾਂ ਦੇ ਨਾਲ ਰਲ ਕੇ ਇਲੈਕਸ਼ਨ ਲੜ ਰਹੇ ਇੱਥੇ ਸੀਟ ਵੀ ਛੱਡਦੀ ਚੰਡੀਗੜ੍ਹ 'ਚ ਇੱਥੇ ਮੇਅਰ ਵੀ ਰਲ ਕੇ ਕਰੀ ਜਾਂਦੇ ਫੇਰ ਇਹ ਕਿਉਂ ਸ਼ੱਕਰ ਹੈ ਫੇਰ ਲੋਕ ਪੰਜਾਬ ਦੇ ਲੋਕਾਂ ਨੂੰ ਬੇਵਕੂਫ ਬਣਾ ਰਹੇ ਦੋਨੋਂ ਰਲੇ ਕਾਂਗਰਸ ਪਾਰਟੀ ਤੇ ਆਮ ਆਦਮੀ ਪਾਰਟੀ ਦੋਨੋਂ ਰੜੇ ਹੋਏ ਆ ਪੰਜਾਬ ਦੇ ਲੋਕਾਂ ਨੂੰ ਖੇਡ ਬਣਾ ਰੱਖਿਆ ਇਸ ਕਰਕੇ ਅਸੀਂ ਆਪਣੀ ਜੂਰ ਬਾਰੇ ਪਰ ਕਿਸਾਨੀ ਨੂੰ ਲੈ ਕੇ ਜਕਰਸਾ ਦੇਖਿਆ ਜਾਵੇ ਜਿੰਡੇ ਵੱਡੇ ਤੌਰ ਤੇ ਦੂਰਨ ਚੱਲ ਰਿਹਾ ਸਮਝਦੇ ਹਾਂ ਕਿ ਇਹਦੇ ਕਿਤੇ ਨਾ ਕਿਤੇ ਬੀਜਪੀ ਜਿਹੜੀ ਪਈ ਕਿ ਦੁਬਾਰਾ ਇਹ ਪਿੰਡਾਂ ਦੇ ਵਿੱਚ ਵੜਨ ਲੱਗੀ ਸੀ ਉਹ ਫੇਰ ਕਿਤੇ ਨਾ ਕਿਤੇ ਵਿਰੋਧ ਦਾ ਸਾਹਮਣੇ ਆਉਣ ਲੱਗੇਗਾ ਮਸਲਾ ਬੀਜਪੀ ਦਾ ਨਹੀਂ ਸਾਹਿਬ ਬੀਜਪੀ ਪਿੰਡਾਂ 'ਚ ਵੜਦੀ ਹੈ ਨਹੀਂ ਵੜਦੀ ਬੀਜਪੀ ਪਹਿਲਾਂ ਇਹਨੇ ਸਾਲ ਕਿੱਥੇ ਪਿੰਡਾਂ 'ਚ ਵੜੀ ਸੀ ਪਰ ਪੰਜਾਬ ਤਾਂ ਵਸਦਾ ਰਹੇ ਸਾਹਿਬ ਰੌਲਾ ਤਾਂ ਪੰਜਾਬ ਦਾ ਹੈ ਤੁਸੀਂ ਆਈ ਕਿਹਾ ਨਹੀਂ ਹੋ ਰਹੇ ਤੁਸੀਂ ਤੁਸੀਂ ਫਿਰ ਆਈ ਕਹਿਣਾ ਚਾਹ ਰਹੇ ਹੋ ਨਾ ਵੀ ਪੰਜਾਬ 'ਚ ਇਹ ਬੀਜੇਪੀ ਪਿੰਡਾਂ 'ਚ ਨਾ ਜਾਵੜੇ ਇਹਦੇ ਵਿੱਚ ਦੋਨੋਂ ਨੇ ਸਹਿਮਤੀ ਹੈ ਆਮ ਆਦਮੀ ਪਾਰਟੀ ਦੇ ਤੇ ਕਾਂਗਰਸ ਦੀ ਵੀ ਜੇ ਕਿਤੇ ਮਸਲਾ ਹੱਲ ਹੋ ਗਿਆ ਤਾਂ ਫਿਰ ਹੋ ਗਿਆ ਜੀ ਲੱਗਦਾ ਵੀ ਸਿਆਸਤ ਹੋਰੀ ਹੈ ਇਹ ਪੂਰੇ ਅੰਦੋਲਨ ਦੇ ਵਿੱਚ ਸਭ ਇਸ ਤਰ੍ਹਾਂ ਮੈਂ ਕੱਲ ਪਰਸੋ ਚ ਇਹਦੇ ਉੱਤੇ ਪੂਰੀ ਪ੍ਰੈਸ ਕਾਨਫਰੰਸ ਕਰੂੰਗਾ ਜੋ ਵਿੱਚ ਮੈਂ ਸਮਝਦਾ ਬਤੌਰ ਕਿਸਾਨ ਨਾਟ ਐਜ਼ ਅ ਲੀਡਰ ਆਫ ਕਿਸਾਨ ਮਨੂਏ ਨਾ ਭੈਮ ਨਹੀਂ ਵੀ ਮੈਂ ਕਿਸਾਨਾਂ ਦਾ ਲੀਡਰਾਂ ਮੈਂ ਤਾਂ ਆਪ ਇੱਕ ਕਿਸਾਨ ਪਰਿਵਾਰ 'ਚ ਪੈਦਾ ਹੋਇਆ ਮੈਂ ਕਿਸਾਨ ਦੀ ਜੰਗ ਦੁੱਖ ਦਰ ਸਮਝਦਾ ਇਹ ਜਿੰਨਾ ਮੈਂ ਮਹਿਸੂਸ ਕਰ ਰਹਾ ਵੀ ਪੰਜਾਬ ਪੰਜਾਬ ਨੂੰ ਪੰਜਾਬ ਦੇ ਕਿਸਾਨਾਂ ਨੂੰ ਇਹਨਾਂ ਲੋਕਾਂ ਨੇ ਇੱਕ ਖੇਡ ਬਣਾਤਾ ਇੱਕ ਖੁੱਦੋ ਬਣਾਤੀ ਇਧਰੋਂ ਬੈਟ ਮਾਰਦੇ ਉਧਰ ਉਧਰੋਂ ਕੋਈ ਬੈਟ ਮਾਰਦਾ ਉਧਰ ਛੱਕਾ ਟਪਾ ਦਿੰਦਾ ਮਰਦੇ ਕਿਸਾਨ ਐ ਭੁਗਤ ਕਿਸਾਨ ਰਹਿ ਐ ਉਹਦੇ ਭਲਾਈ ਦੀ ਕੋਈ ਗੱਲ ਕਰਦਾ ਨਹੀਂ ਆਪਣੇ ਆਪਣੇ ਸਾਰਿਆਂ ਨੇ ਦੁਕਾਨਾਂ ਖੋਲ ਰੱਖੀਆਂ ਲੱਗਦਾ ਮੀਟਿੰਗ ਦਾ ਦੁਬਾਰਾ ਗੱਲ ਤਾਂ ਇਹੀ ਹੈ ਨਾ ਸੈਂਟਰ ਵੀ ਗੱਲ ਕਰਨਾ ਚਾਹੁੰਦੀ ਕਿਸਾਨ ਵੀ ਗੱਲ ਕਰਨਾ ਚਾਹੁੰਦੀ ਹੈ ਕੋਈ ਤੱਕ ਗਿਆ ਉਹ ਬੰਨ ਬਿਲਕੁਲ ਮੀਟਿੰਗ ਮੀਟਿੰਗ ਲੱਗਦਾ ਗੱਲ ਹੋਣੀ ਚਾਹੀਦੀ ਸਭ ਗੱਲ ਬੈਠ ਕੇ ਹੋਣੀ ਚਾਹੀਦੀ ਐ ਮਸਲਾ ਹੱਲ ਨਾਲ ਉਹਦੇ ਨਾਲ ਹੀ ਨਿਕਲੂਗਾ ਸ ਨੇ ਵੀ ਆ ਕਰ ਕੀ ਰਹੇ ਆ